ਤੇਰਾਂ ਚੌਦਾਂ ਗੋਲਾਂ ਗੋਲੀਆਂ ਵੱਜੀਆਂ, ਦੋ ਮੇਰੇ ਬੈੱਡਰੂਮ ਤੱਕ ਆਈਆਂ, ਬਾਕੀ ਅਸੀਂ ਉੱਦਣ ਮਸੀਂ ਬਚੇ ਹਾਂ। ਕਾਕਾ, ਮੈਂ ਉਹਨੂੰ ਕਿਹਾ ਵੀ ਪੁੱਤ ਕਾਕਾ ਮੇਰਾ ਹੈ ਨਹੀਂ ਵਾ ਇੱਥੇ, ਮੈਂ ਕਿਹਨੂੰ ਕੱਢਾਂ ਬਾਹਰ? ਕਹਿੰਦਾ ਨਹੀਂ ਕੱਢਣਾ ਤੇ ਦੋ ਮਿੰਟ ਬਾਅਦ ਦੇਖੋ ਤੁਹਾਡਾ ਘਰ ਦਾ ਕੀ ਹਾਲ ਬਣੂ। ਬੱਚਿਆਂ ਦਾ ਫੋਨ ਕਿਤੇ ਕਿਤੇ ਆਉਂਦਾ, ਉੱਦਾਂ ਨਹੀਂ ਆਉਂਦਾ।
ਉਹ ਕੀ ਕਹਿੰਦੇ ਨੇ?
ਉਹ ਕਹਿੰਦੇ ਅਸੀਂ ਵੀ ਸੇਫ ਨਹੀਂ ਗੇ, ਅਸੀਂ ਵੀ ਅੰਦਰ ਹੀ ਹਾਂ।
ਪਾਕਿਸਤਾਨ ਦਾ ਪਾਕਿਸਤਾਨੀ ਆਵਾਜ਼ ਸੀ ਅਤੇ ਫੋਨ ਦੁਬਈ ਵਾਲਾ ਸੀਗਾ। ਅਤੇ ਮੈਂ ਕਿਹਾ ਕੋਈ ਗੱਲ ਨਹੀਂ, ਰੱਬ ਨੇ ਸਾਨੂੰ ਬਚਾ ਤਾ, ਬਾਕੀ ਆਪਾਂ ਹੁਣ ਕਰਦੇ ਹਾਂ, ਫੋਨ ਕਰਦੇ ਕਾਕੇ ਨੂੰ ਵੀ ਕੀ ਗੱਲ।
ਹਾਲੇ ਤੱਕ ਵੀ ਜੇ ਮੈਨੂੰ ਤਾਂ ਸਾਨੂੰ ਤਾਂ ਜ- ਭੱਟੀ ਦਾ ਨਾਮ ਨਹੀਂ ਆਉਂਦਾ। ਜੇ ਕਿਸੇ ਨੇ ਗੋਲੀ ਚਲਾਉਣੀ, ਸਾਨੂੰ ਚੌਂਕ 'ਚ ਖੜ੍ਹੇ ਕਰਕੇ ਮਾਰ ਦਿਓ, ਪਿੱਠ ਪਿੱਛੇ ਸਾਡੇ ਵਾਰ ਨਾ ਕੋਈ ਕਰੇ, ਸਾਨੂੰ ਸਾਹਮਣੇ ਹੀ ਮਾਰ ਦਿਓ।
ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਕੁਝ ਦਿਨ ਪਹਿਲਾਂ ਜਲੰਧਰ ਦੇ ਅਮਰ ਨਗਰ ਦੇ ਵਿੱਚ ਗੋਲੀਆਂ ਚੱਲਦੀਆਂ ਨੇ ਤੇ ਇਹ ਗੋਲੀਆਂ ਚੱਲਦੀਆਂ ਇੱਕ ਐਨ ਆਰ I ਦੇ ਘਰ ਦੇ ਉੱਤੇ, ਤੇ ਇਸ ਦਾ ਆਰੋਪ ਲੱਗਦਾ ਹੈ ਪਾਕਿਸਤਾਨ ਦੇ ਗੈਂਗਸਟਰ ਸ਼ਹਿਜ਼ਾਦ ਭੱਟੀ ਦੇ ਉੱਤੇ। ਤੇ ਅਸੀਂ ਅੱਜ ਉਸ ਪਰਿਵਾਰ ਦੇ ਨਾਲ ਨਾਲ ਗੱਲਬਾਤ ਕਰਦੇ ਹਾਂ, ਕੀ ਹੋਇਆ ਸੀ, ਕਿਉਂ ਹੋ- ਗੋਲੀਆਂ ਚੱਲੀਆਂ ਸੀ। ਅ, ਸਭ ਤੋਂ ਪਹਿਲਾਂ ਇਸ ਪਰਿਵਾਰ ਦੀ ਮਹਿਲਾ ਨਾਲ ਗੱਲ ਕਰਦੇ ਹਾਂ। ਜੀ, ਤੁਹਾਡਾ ਨਾਮ?
ਮੇਰਾ ਨਾਂ ਚਰਨਜੀਤ ਕੌਰ।
ਅ, ਚਰਨਜੀਤ ਕੌਰ ਜੀ, ਅ, ਕਿਉਂ ਗੋਲੀਆਂ ਚੱਲੀਆਂ ਸੀ, ਕੁਝ ਪਤਾ ਲੱਗਿਆ ਤੁਹਾਨੂੰ ਜੀ?
ਇੱਦਾਂ ਸਾਨੂੰ ਕੋਈ ਪਤਾ ਨਹੀਂ, ਕਾਲ ਆਈ ਆ, ਕਾਲ ਆਈ ਆ ਤੇ ਮੈਂ WhatsApp 'ਤੇ ਫੋਨ 'ਤੇ ਦੇਖਦੀ ਹਾਂ। ਪਹਿਲਾਂ ਕਾਲ ਆਈ, ਮੈਂ ਚੱਕੀ ਨਹੀਂ, ਮੈਂ ਕਿਹਾ ਨਵਾਂ ਨੰਬਰ ਆ। ਦੂਜੀ ਵਾਰੀ ਫੇਰ ਕਾਲ ਆਈ ਆ ਤੇ ਮੈਂ ਕਿਹਾ ਪਤਾ ਨਹੀਂ ਕਿਹੜੀ ਐਮਰਜੈਂਸੀ ਗੱਲ ਆ, ਤੇ ਮੈਂ ਕਾਲ ਕੀਤੀ ਤੇ ਕਾਲ ਉਹਨਾਂ ਨੇ ਕਾਲ ਕੀਤੀ ਤੇ ਮੈਂ ਚੱਕ ਲਈ। ਤੇ ਜਦੋਂ ਮੈਂ ਗ- ਉਹਨਾਂ ਨੇ ਮੈਨੂੰ ਬਹੁਤ ਗਾਲਾਂ ਕੱਢੀਆਂ। ਉਹਨਾਂ ਨੇ ਇਹ ਕਿਹਾ ਵੀ ਆਪਣਾ ਕਾਕਾ ਬਾਹਰ ਕੱਢੋ। ਕਾਕਾ, ਮੈਂ ਉਹਨੂੰ ਕਿਹਾ ਵੀ ਪੁੱਤ ਕਾਕਾ ਮੇਰਾ ਹੈ ਨਹੀਂ ਵਾ ਇੱਥੇ, ਮੈਂ ਕਿਹਨੂੰ ਕੱਢਾਂ ਬਾਹਰ? ਕਹਿੰਦਾ ਨਹੀਂ ਕੱਢਣਾ ਤੇ ਦੋ ਮਿੰਟ ਬਾਅਦ ਦੇਖੋ ਤੁਹਾਡਾ ਘਰ ਦਾ ਕੀ ਹਾਲ ਬਣੂ। ਇੰਨੀ ਗੱਲ ਕਹਿ ਕੇ ਮੈਂ ਮੈਂ ਉਹਨਾਂ ਨੇ ਫੋਨ ਕੱਟ ਦਿੱਤਾ।
ਇਹ ਕੌਣ ਸੀ ਲੋਕ? ਕੋਈ ਇਕੱਲਾ ਸੀ, ਕੋਈ ਬੰਦਾ ਸੀ, ਕੌਣ ਸੀਗਾ?
ਨਹੀਂ ਜੀ, ਬਾਈਕ 'ਤੇ ਸੀ ਦੋ।
ਨਹੀਂ, ਜਿਹਨੇ ਕਾਲ ਕੀਤੀ ਉਹ ਕੌਣ ਸੀਗਾ?
ਉਹ ਮੈਨੂੰ ਕੋਈ ਪਤਾ ਨਹੀਂ ਉਹ ਕੌਣ ਸੀ।
ਨਹੀਂ, ਉਹ ਹੈ ਉਹ ਕੌਣ ਬੰਦਾ ਸੀਗਾ, ਕੌਣ ਸੀਗਾ?
ਬੰਦੇ ਦੀ ਆਵਾਜ਼ ਸੀ। ਹਾਂ,
ਕੋਈ ਨੰਬਰ ਪਤਾ ਕਿੱਥੋਂ ਆਇਆ ਸੀਗਾ, ਕਿੱਥੋਂ ਦਾ ਸੀ?
ਨਾ ਮੈਨੂੰ ਉਹਦੇ ਨੰਬਰ ਦਾ ਪਤਾ, ਇੰਨਾ ਮੈਂ ਪੜ੍ਹੀ ਲਿਖੀ ਹੈ ਨਹੀਂ, ਜਾਂ ਨੰਬਰ ਮੈਂ ਕਿਸੇ ਨੂੰ WhatsApp 'ਤੇ ਸੈਂਡ ਕਰਾਂ ਜਾਂ ਉਹ ਮੈਂ ਲਿਖ ਕੇ ਕਿਸੇ ਨੂੰ ਨੰਬਰ ਸੈਂਡ।
ਅੱਛਾ, WhatsApp ਤੇ ਕਾਲ ਆਈ ਸੀ ਤੁਹਾਨੂੰ?
ਹਾਂਜੀ।
ਅੱਛਾ, ਫਿਰ ਕੀ ਹੋਇਆ ਉਸ ਤੋਂ ਬਾਅਦ?
ਫਿਰ ਉਸ ਤੋਂ ਬਾਅਦ ਉਹਨਾਂ ਨੇ ਫੋਨ ਮੈਨੂੰ ਕੱਟ ਦਿੱਤਾ। ਮੈਂ ਉੱਠ ਕੇ ਪੈੱਨ ਚੱਕਣ ਲੱਗੀ ਹਾਂ ਵੀ ਨੰਬਰ ਨੋਟ ਕਰਾਂ, ਅਤੇ ਜਾਨੂੰ ਗੋਲੀਆਂ ਦੀ ਆਵਾਜ਼ ਆ ਗਈ ਅਤੇ ਤੇਰਾਂ ਚੌਦਾਂ ਗੋਲਾਂ ਗੋਲੀਆਂ ਵੱਜੀਆਂ, ਦੋ ਮੇਰੇ ਬੈੱਡਰੂਮ ਤੱਕ ਆਈਆਂ, ਬਾਕੀ ਅਸੀਂ ਉੱਦਣ ਮਸੀਂ ਬਚੇ ਹਾਂ। ਪਤਾ ਨਹੀਂ ਕਿਹੜਾ ਸਾਡਾ ਦੁਸ਼ਮਣ ਆ, ਨਾ ਉਹਦਾ ਲੈਂਦੇ ਆ, ਅਸੀਂ ਉਹਨੂੰ ਜਾਣਦੇ ਨਹੀਂ, ਪਛਾਣਦੇ ਨਹੀਂ। ਜੇ ਕਿਤੇ ਮੇਰਾ ਬੱਚਾ ਬਾਹਰ ਕਿਤੇ ਜਾਣਦਾ ਹੋਵੇ ਤਾਂ ਉਹਨੂੰ ਮਾਫ ਕੀਤਾ ਜਾਵੇ। ਗਲਤ ਵਹਿਮ ਆ। ਅਸੀਂ ਗਰੀਬ ਬੰਦੇ ਹਾਂ, ਗੋਹਾ ਚੱਕਦੇ ਹਾਂ, ਗੋਹਾ ਚੱਕ ਕੇ ਹਾਲੇ ਤੱਕ ਵੀ ਮੈਂ ਦਸ ਗਾਈਆਂ ਦਾ ਗੋਹਾ ਚੱਕ ਕੇ ਫਿਰ ਅਸੀਂ ਰੋਟੀ ਖਾਂਦੇ ਹਾਂ ਅਤੇ ਬੱਚਿਆਂ ਦਾ ਆਪਣਾ ਮਸਾਂ ਸਰਕਲ ਚੱਲਦਾ।
ਨਹੀਂ, ਕਿਉਂ ਕਾਲ ਕਿਉਂ ਕੀਤੀ ਸੀ? ਕੋਈ ਪੈਸੇ ਮੰਗ ਰਹੇ ਸੀ, ਕੀ ਕਹਿ ਰਹੇ ਸੀ, ਕੌਣ ਸੀਗਾ?
ਨਹੀਂ, ਇਹ ਮੈਨੂੰ ਕੋਈ ਪਤਾ ਨਹੀਂ ਪੈਸੇ ਮੰਗਦੇ ਸੀ ਜਾਂ ਇਹ ਮੈਨੂੰ ਕੋਈ ਪਤਾ ਨਹੀਂ।
ਨਾ,
ਨਹੀਂ, ਜਿਵੇਂ ਪਹਿਲਾਂ ਜਾਂਚ 'ਚ ਇੱਕ ਵੀਡੀਓ ਆਈ ਸੀ, ਆਡੀਓ ਵੀ ਆਈ ਸੀ, ਉਹਦੇ 'ਚ ਪੈਸੇ ਦੀ ਗੱਲ ਕਰ।
ਉਹਦੇ ਵਿੱਚ ਕੋਈ ਪੈਸੇ ਦੀ ਗੱਲ ਨਹੀਂ, ਬਸ ਆਹ ਹੀ ਆ, ਉਹਨਾਂ ਨੇ ਗਾਲਾਂ ਕੱਢੀਆਂ ਅਤੇ ਮੁੜ ਕੇ ਕਹਿੰਦਾ ਵੀ ਦੇ ਨਾ ਉਹਨਾਂ ਨੇ ਮੈਨੂੰ ਮਾਤਾ ਕਿਹਾ, ਨਾ ਮੈਨੂੰ ਕੁਛ ਕਿਹਾ। ਕਹਿੰਦੇ ਦੋ ਮਿੰਟਾਂ ਬਾਅਦ ਦੇਖਿਓ ਤੁਹਾਡੇ ਘਰ ਦਾ ਕੀ ਹਾਲ ਬਣਾ।
ਨਹੀਂ, ਪਰ ਦੇਖੋ ਕੁਛ ਨਾ ਕੁਛ ਕੋਈ ਕਾਰਨ ਤਾਂ ਤੁਹਾਡੇ ਸਾਹਮਣੇ ਆਇਆ ਹੋਣਾ।
ਕਾਰਨ ਦਾ ਇਹ ਮੈਨੂੰ ਸਾਨੂੰ ਇੱਥੇ ਕੋਈ ਕਾਰਨ ਦਾ ਨਹੀਂ ਪਤਾ। ਬਾਹਰ ਬੱਚੇ ਦੇ ਨਾਲ ਕੋਈ ਝੜਪ ਹੋਵੇ ਜਾਂ ਕੋਈ ਗੱਲ ਹੋਈ ਹੋਵੇ, ਉਹ ਮੈਂ ਕਹਿ ਨਹੀਂ ਸਕਦੀ।
ਅੱਛਾ, ਬੱਚਿਆਂ ਨਾਲ ਤੁਸੀਂ ਉਸ ਤੋਂ ਬਾਅਦ ਫਿਰ ਗੱਲ ਹੋਈ?
ਬੱਚਿਆਂ ਨਾਲ ਗੱਲ ਹੋਈ, ਬੱਚਿਆਂ ਨੂੰ ਨੰਬਰ ਵੀ ਨਹੀਂ ਮੈਂ ਦਿੱਤਾ ਗਿਆ। ਜਾਨੂੰ ਇੰਨੀ ਪੁਲਿਸ ਆ ਗਈ, ਮੀਡੀਆ ਵਾਲੇ ਆ ਗਏ, ਉਹਨਾਂ ਨੇ ਆਪਣੇ ਬਾਹਰੋਂ ਲੋਕਾਂ ਨੇ ਫੋਨ ਕਰਤੇ ਜਿਹਨੀ ਇੰਨੀ ਪੁਲਿਸ ਆ ਗਈ। ਮੈਨੂੰ ਤਾਂ ਫੋ ਮੈਂ ਤਾਂ ਨੰਬਰ ਵੀ ਨਹੀਂ ਪੁਲਿਸ ਦਾ ਮੇਰੇ ਫੋਨ ਦੇ ਵਿੱਚ ਜਿਹੜਾ ਮੈਂ ਪੁਲਿਸ ਨੂੰ ਸੱਦ ਲਵਾਂ। ਅੱਜ ਤੱਕ ਮੈਨੂੰ ਥਾਣੇ ਤੱਕ, ਪੁਲਿਸ ਤੱਕ ਕੋਈ ਕੰਮ ਹੀ ਨਹੀਂ ਪਿਆ।
ਅੱਛਾ, ਅੱਜ ਤਾਂ ਹੁਣ ਹੁਣ ਤੱਕ ਦੋ ਤਿੰਨ ਦਿਨ ਬੀਤ ਗਏ ਨੇ ਇਸ ਘਟਨਾ ਨੂੰ, ਉਸ ਤੋਂ ਬਾਅਦ ਬੱਚਿਆਂ ਦੇ ਫੋਨ ਆਏ?
ਅਸੀਂ ਹਾਂਜੀ, ਬੱਚਿਆਂ ਦਾ ਫੋਨ ਕਿਤੇ ਕਿਤੇ ਆਉਂਦਾ, ਉੱਦਾਂ ਨਹੀਂ ਆਉਂਦਾ।
ਉਹ ਕੀ ਕਹਿੰਦੇ ਨੇ?
ਉਹ ਕਹਿੰਦੇ ਅਸੀਂ ਵੀ ਸੇਫ ਨਹੀਂ ਗੇ, ਅਸੀਂ ਵੀ ਅੰਦਰ ਹੀ ਹਾਂ।
ਅੱਛਾ, ਕੀ ਉਹਨਾਂ ਨੇ ਦੱਸਿਆ ਕਿ ਕੀ ਕਾਰਨ ਰਿਹਾ?
ਇੱਦਾਂ ਨਹੀਂ ਦੱਸਿਆ। ਹਾਂ, ਕਾਰਨ ਹਾਂ ਉਹ ਤਾਂ ਪਤਾ ਉਹਨਾਂ ਨੂੰ ਪਤਾ ਹੋ, ਮੈਨੂੰ ਸਾਨੂੰ ਕੋਈ ਪਤਾ ਨਹੀਂ।
ਅੱਛਾ, ਕੋਈ ਕਾਰਨ ਨਹੀਂ ਸਮਝ ਆਇਆ। ਕੋਈ ਕਾਰਨ ਤਾਂ ਹੁੰਦਾ ਨਾ ਜੀ ਹਰ।
ਉਹ ਕੱਲ੍ਹ ਹਾਂ
ਅੱਛਾ ਜੀ, ਦੱਸੋ ਕੀ ਕਹਿਣਾ।
ਕੱਲ੍ਹ ਉਹ ਥਾਣੇ ਗਏ, ਕੰਪਲੇਨ ਲਿਖਾ ਕੇ ਆਏ ਆ। ਇਹ ਨਹੀਂ ਪਤਾ ਕੀ ਕੀਤਾ ਕੀ ਨਹੀਂ। ਹਾਂ, ਪੁਰਤਗਾਲ 'ਚ ਰਹਿੰਦੇ ਆ।
ਕਿੱਥੇ ਰਹਿੰਦੇ ਤੁਹਾਡੇ ਬੱਚੇ? ਕਿੰਨੇ ਬੱਚੇ ਨੇ?
ਚਾਰ ਬੱਚੇ ਮੇਰੇ।
ਕੀ ਕੰਮ ਕਰਦੇ ਨੇ ਉੱਥੇ?
ਕੰਮ ਕਰਦੇ, ਇੱਕ ਰੈਸਟੋਰੈਂਟ ਆ ਅਤੇ ਦੋ ਗੱਡੀਆਂ ਆ ਬਸ।
ਅੱਛਾ,
ਗੱਡੀਆਂ 'ਚ ਰਾਸ਼ਨ ਲਿਆਉਂਦੇ ਆ ਅਤੇ ਆਪਣੇ ਰੈਸਟੋਰੈਂਟ 'ਤੇ।
ਕਿੰਨੇ ਸਾਲ ਹੋ ਗਏ ਉਹਨਾਂ ਨੂੰ ਬਾਹਰ ਗਏ ਨੂੰ?
ਇੱਕ ਨੂੰ ਦਸ ਬਾਰਾਂ ਸਾਲ ਹੋ ਗਏ, ਦੂਜਿਆਂ ਨੂੰ ਚਾਰ ਚਾਰ ਸਾਲ ਹੋ ਗਏ ਗਿਆ ਨੂੰ।
ਚਾਰ ਚਾਰ ਸਾਲ ਹੋ ਗਏ।
ਹਾਂਜੀ,
ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਬਲਬੀਰ ਸਿੰਘ ਹੈ ਜੀ।
ਬਲਬੀਰ ਸਿੰਘ ਜੀ, ਤੁਹਾਨੂੰ ਪਤਾ ਲੱਗਿਆ ਕੀ ਹੋਇਆ ਸੀ ਜੀ?
ਨਹੀਂ, ਮੈਂ ਤਾਂ ਆਪਣੀਆਂ ਗਾਈਆਂ 'ਚ ਬੰਨ੍ਹਣ ਗਿਆ ਸੀ, ਜਾਨੂੰ ਗੋਲੀ ਚੱਲ ਗਈ ਅਤੇ ਜਦੋਂ ਮੈਂ ਘਰ ਆਇਆ ਤਾਂ ਕਹਿੰਦੀ ਬਹਿ ਜਾ ਫਟਾਫਟ, ਬੂਹੇ ਲਾ ਤੇ, ਡਰੀ ਹੋਈ ਸੀ ਬਹੁਤ। ਮੈਂ ਇਹਨੂੰ ਮਸਾਂ ਹੀ ਸੰਭਾਲਿਆ। ਬਾਅਦ 'ਚ ਹੌਲੀ ਜਿਹੀ ਗੱਲ ਕਹਿੰਦੀ ਕਹਿੰਦੀ ਗੋਲੀ ਚੱਲ ਗਈ ਆ ਅਤੇ ਆਹ ਦੇਖ ਗੋਲੀਆਂ ਵੱਜੀਆਂ। ਮੈਂ ਕਿਹਾ ਕੋਈ ਗੱਲ ਨਹੀਂ, ਬਚ ਗਏ ਆ ਨਾ। ਅਤੇ ਕਹਿੰਦੀ ਹਾਂ। ਅਤੇ ਕਹਿੰਦੀ ਬੋ ਨੰਬਰ ਜਿਹੜਾ ਪਾਕਿਸਤਾਨ ਤੋਂ ਆਇਆ ਸੀ ਸਾਨੂੰ ਫੋਨ, ਪਾਕਿਸਤਾਨ ਦਾ, ਪਾਕਿਸਤਾਨੀ ਆਵਾਜ਼ ਸੀ ਅਤੇ ਫੋਨ ਦੁਬਈ ਵਾਲਾ ਸੀਗਾ। ਅਤੇ ਮੈਂ ਕਿਹਾ ਕੋਈ ਗੱਲ ਨਹੀਂ, ਰੱਬ ਨੇ ਸਾਨੂੰ ਬਚਾ ਤਾ, ਬਾਕੀ ਆਪਾਂ ਹੁਣ ਕਰਦੇ ਹਾਂ, ਫੋਨ ਕਰਦੇ ਕਾਕੇ ਨੂੰ ਵੀ ਕੀ ਗੱਲ। ਕਾਕੇ ਨੇ ਨੰਬਰ ਮੰਗਿਆ ਸਾਡੇ ਕੋਲ, ਨੰਬਰ ਇਹਦੇ ਕੋਲ ਦੇ ਹੋਇਆ ਜਾਂ ਨਹੀਂ ਦੇ ਹੋਇਆ ਰੱਬ ਜਾਣੇ।
ਦੇ ਨਹੀਂ ਹੋਇਆ ਨੰਬਰ, ਨਹੀਂ ਦੇ ਹੋਇਆ ਨੰਬਰ, ਨਹੀਂ ਦੇ ਹੋਇਆ।
ਨੰਬਰ ਦੇ ਨਹੀਂ ਹੋਇਆ।
ਹਾਂ,
ਅੱਛਾ, ਤੁਸੀਂ ਬੱਚਿਆਂ ਨਾਲ ਗੱਲ ਕੀਤੀ ਕੁਛ ਹੋਈ?
ਬੱਚਿਆਂ ਨਾਲ ਗੱਲ ਕੀਤੀ, ਬੱਚੇ ਕਹਿੰਦੇ ਵੀ ਤੁਸੀਂ ਸੇਫ ਨਹੀਂ ਗੇ, ਤੁਸੀਂ ਗਾਈਆਂ ਗੁਈਆਂ ਵੇਚ ਦਿਓ, ਤੁਸੀਂ ਮਤਲਬ ਤਕਰੀਬਨ ਜਾਂ ਛੱਡ ਕੇ ਚਲੇ ਜਾਓ ਇੱਥੋਂ।
ਅੱਛਾ,
ਮੈਂ ਕਿਹਾ ਮੈਂ ਛੱਡ ਕੇ ਨਹੀਂ ਜਾਣਾ, ਮੈਂ ਮਕਾਨ 'ਚ ਆਪਣੇ ਹੀ ਰਹਿਣਾ ਇੱਥੇ,
ਕਿੱਥੇ ਕਹਿ ਰਹੇ ਆ ਜਾਣ ਲਈ?
ਇੱਥੋਂ ਕਿਤੇ ਵੀ ਚਲੇ ਜਾਓ, ਇੱਥੇ ਨਾ।
ਮਤਲਬ ਇੱਥੇ ਨਾ ਰਹੋ, ਇਸ ਘਰ 'ਚ ਨਾ ਰਹੋ।
ਹਾਂਜੀ, ਗੋਲੀਆਂ ਚੌਦਾਂ ਗੋਲੀਆਂ ਚੱਲੀਆਂ, ਕੋਈ ਮਾੜੀ ਗੱਲ ਤਾਂ ਹੈ ਨਹੀਂ, ਬੈੱਡਰੂਮ ਤੱਕ ਗੋਲੀ ਚੱਲ।
ਬੰਦਾ ਇੱਕ ਗੋਲੀ ਚੱਲੇ ਬੰਦਾ ਡਰ ਜਾਂਦਾ, ਚੌਦਾਂ ਚੱਲੀਆਂ। ਹਾਲੇ ਤੱਕ ਵੀ ਜੇ ਮੈਨੂੰ ਤਾਂ ਸਾਨੂੰ ਤਾਂ ਪੱਟੀ ਦਾ ਨਾਮ ਨਹੀਂ ਆਉਂਦਾ। ਹਾਲੇ ਤੱਕ ਵੀ ਕੋਈ ਬੰਦਾ ਦੇਖ ਕੇ ਜਾਂ ਮੀਡੀਆ ਵਾਲੇ ਦੇਖ ਕੇ ਸਾਡੀ ਹਾਲਤ ਦੇਖਣ, ਗਾਈਆਂ ਕਿੱਦਾਂ ਚੋਨੇ, ਕਿੱਦਾਂ ਅਸੀਂ ਗੋਹਾ ਚੱਕਦੇ, ਵਿਆਜੂ ਚੱਕ ਚੱਕ ਪੈਸੇ ਅਸੀਂ ਬਾਹਰ ਕੱਢੇ। ਕਿਸੇ ਨੇ ਗਲਤ ਵਹਿਮ ਪਾਤਾ ਉਹਨਾਂ ਨੂੰ ਅਤੇ ਜਿਹੜਾ ਸਾ ਕਿਸੇ ਨੇ ਭੜਕਾਤਾ, ਸਾਡੀ ਜਿਹੜੀ ਆਹ ਹਾਲਤ ਹੋ ਗਈ।
ਕਿਸੇ ਨੇ ਭੜਕਾਇਆ ਸਾਡੇ ਬਰਖਲਾਫ।
ਸਾਡੀ ਕੋਈ ਗਲੀ ਮੁਹੱਲੇ ਨਾਲ ਕਿਸੇ ਨਾਲ ਸਾਡੀ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ। ਅਸੀਂ ਥਾਣੇ ਤੱਕ ਜਾ ਕੇ ਅੱਜ ਤੱਕ ਨਹੀਂ ਦੇਖਿਆ ਜਿਹੜੀ ਆਹ ਸਾਡੇ 'ਤੇ ਹਾਲਤ ਬਣ ਗਈ।
ਹਾਹਾਕਾਰ ਮੱਚ ਗਈ ਸਾਡੇ ਤੇ।
ਉਸ ਤੋਂ ਬਾਅਦ ਵੀ ਕੋਈ ਫੋਨ ਆਏ ਨੇ, ਕਹਿੰਦੇ ਤੁਸੀਂ ਦੱਸ ਰਹੇ ਸੀਗੇ?
ਫੋਨ ਆਇਆ ਦੋ, ਇੱਕ ਮੈਂ ਚੱਕਿਆ ਨਹੀਂ, ਦੂਜਾ ਮੈਂ ਚੱਕ ਲਿਆ। ਮੁੜ ਕੇ ਫਿਰ ਤੀਜਾ ਫੋਨ ਆਇਆ, ਜਦ ਤੇ ਸਾਰੇ ਪੁਲਿਸ ਵਾਲੇ ਆ ਗਏ ਸੀ, ਆਪਣੇ ਆਪ ਹੀ ਆ ਗਏ।
ਨਹੀਂ, ਇਹ ਉਸ ਦਿਨ ਤੋਂ ਬਾਅਦ ਕੋਈ ਫੋਨ ਆਇਆ ਤੁਹਾਨੂੰ?
ਉਸ ਤੋਂ ਬਾਅਦ ਕੋਈ ਤੜਕੇ ਆਇਆ ਜਦੋਂ
ਤਿੰਨ ਅੱਠ ਤੇ ਆਇਆ ਸਵੇਰੇ ਤੜਕੇ।
ਅੱਛਾ, ਸਵੇਰੇ ਆਇਆ, ਉੱਥੇ ਕੀ
ਅਸੀਂ
ਹਾਂਜੀ,
ਕਹਿੰਦੇ ਸੀ?
ਨਹੀਂ, ਅਸੀਂ ਚੱਕਿਆ ਨਹੀਂ, ਅਸੀਂ ਫੋਨ ਚੱਕਿਆ ਨਹੀਂ,
ਉਦੋਂ ਅਸੀਂ ਚੱਕਿਆ ਹੀ ਨਹੀਂ, ਸਾਨੂੰ ਨਾ ਕਰਤੀ ਸੀ ਪੁਲਿਸ ਵਾਲਿਆਂ ਫੋਨ ਨਹੀਂ ਚੱਕਣਾ।
ਅੱਛਾ, ਫੋਨ ਹੀ ਨਹੀਂ ਚੱਕਿਆ ਤੁਸੀਂ।
ਨਹੀਂ ਚੱਕਿਆ ਨਹੀਂ। ਮੁੜ ਕੇ ਪੂਰਾ ਉਹ ਪੂਰਾ ਵੇਰਵਾ ਦਿੱਤਾ ਕਿਸੇ ਨੇ ਵੀ ਤਿੰਨ ਉਣਾਹਠ 'ਤੇ ਜਾਂ ਚਾਰ ਵਜੇ ਇਹ ਗਾਈਆਂ ਚੋਣ ਜਾਂਦੇ, ਪੂਰਾ ਉਸ ਵੇਲੇ ਕਰੈਕਟ ਉਹਨਾਂ ਦੀ ਬੈਲ ਵੱਜੀ। ਮੈਂ ਹਾਂਜੀ
ਅੱਛਾ, ਇੰਨੀ ਇਨਫੋਰਮੇਸ਼ਨ ਸੀਗੀ ਉਹਨਾਂ ਕੋਲ?
ਹਾਂਜੀ,
ਪੂਰੀ, ਹਾਂ ਪੂਰੀ। ਕੋਈ ਇੱਧਰਲਾ ਬੰਦਾ ਆ ਜਿਹੜਾ INDIA ਦਾ, ਉਹਨਾਂ ਨੂੰ ਪੂਰਾ ਹਿਸਾਬ ਕਿਤਾਬ ਦੇਣ ਡਿਆ ਹੈ।
ਤੁਹਾਨੂੰ ਕਿਸੇ ਤੇ ਸ਼ੱਕ ਤਾਂ ਨਹੀਂ?
ਸ਼ੱਕ ਸਾਨੂੰ ਹੈਗੇ ਆ, ਧੀਰੇ ਡਾਕਟਰ ਆ, ਅਜੇ ਆ, ਬਾਬਾ ਸੋਨੂ ਆ, ਇਹ ਤਿੰਨੇ ਜਾਣੇ ਬਾਹਰ ਜਰਮਨ ਪਹੁੰਚਾਏ ਸੀ ਮੁੰਡਿਆਂ ਨੇ। ਇੱਧਰੋਂ ਕਰੋਸ਼ੀਆ ਤੱਕ ਦੀਪਕ, ਜਸਪਾਲ ਦੀਪਕ ਨੇ ਬਾਹਰ ਕੱਢੇ, ਉਹ ਏਜੰਟ ਸੀ, ਅਤੇ ਮੁੰਡੇ ਨੇ ਗਾਂਹ ਕਰੋਸ਼ੀਆ ਤੋਂ ਚੱਕ ਕੇ ਜਰਮਨ ਕੰਮ 'ਤੇ ਲਾਤੇ। ਇਹਨਾਂ ਕੋਲ ਕੰਮ ਨਹੀਂ ਹੋਇਆ, ਇਹ ਵਾਪਸ ਆ ਗਏ। ਇਹਨਾਂ ਹਾਂ ਇਹਨਾਂ ਦੇ ਪੈਸੇ ਭਰੇ, ਅਸੀਂ ਪੈਸੇ ਲੈਣੇ, ਗਰੀਬੀ ਸੀ, ਸਾਡੇ ਪੈਰ ਫੜਦੇ ਸੀ ਇਹ ਮੁੰਡਿਆਂ ਨੇ।
ਅਸੀਂ ਪੈਸੇ ਭਰੇ ਇਹਨਾਂ ਦੇ ਪੂਰੇ।
ਜਦੋਂ ਜਰਮਨ ਦੋ ਨੂੰ ਕੰਮ ਲਾਤਾ, ਡਾਕਟਰ 'ਤੇ ਡਾਕਟਰ ਨੂੰ ਕੰਮ ਨਹੀਂ ਮਿਲਿਆ, ਡਾਕਟਰ ਦੇ ਲਿੰਕ ਉਧਰ ਕਿਸੇ ਨਾਲ ਹੋ ਗਏ। ਇਹ ਵਾਰਦਾਤ ਉੱਦਣ ਦੀ ਹੋਈ। ਮੈਂ ਚਾਰ ਤਰੀਕ ਨੂੰ ਕੰਪਲੇਨ ਲਿਖਾਈ ਥਾਣੇ ਵਿੱਚ, ਚਾਰ ਤਰੀਕ ਤੋਂ ਲੈ ਕੇ ਵੀਹਾਂ ਦਿਨਾਂ ਦੇ ਵਿੱਚ ਮੇਰੇ 'ਤੇ ਅਟੈਕ ਕਰਾਇਆ। ਪਹਿਲਾਂ ਸਾਡੀ ਗੱਲ ਕੋਈ ਬੰਦੇ ਬਾਕਵਾ ਤਿੰਨ,
ਅੱਛਾ, ਇਹ ਬੰ- ਇਹ ਬੰਦੇ ਤੁਹਾਡੇ ਵਾਕਫ ਹੋਏ?
ਸਾਡੇ ਗੋਡੇ ਘੁੱਟਦੇ ਸੀ ਆ ਕੇ ਰੋਜ਼
ਕੌਣ ਸੀਗੇ?
ਹਾਂ ਬੰਦੇ
ਇਹ ਤਿੰਨੇ ਜਾਣੇ, ਸੋਨੂ ਬਾਬਾ ਅਤੇ ਅਜੇ ਕੁਮਾਰ ਅਤੇ ਡਾਕਟਰ ਧੀਰਜ।
ਤਿੰਨੇ ਘਰ ਆਉਂਦੇ ਸੀ ਸਾਡੇ, ਹਾਂ
ਡਾਕਟਰ ਧੀਰਜ ਜਿਹੜਾ ਮੇਰਾ ਧਰਮ ਦਾ ਪੁੱਤਰ ਬਣਿਆ ਸੀਗਾ, ਅਤੇ ਇਹਨਾਂ ਕਹਿੰਦਾ ਸੀ ਬਾਪੂ ਸਾਰੇ ਬ ਬੱਚੇ ਤੇਰੇ ਬਾਹਰ ਆ ਅਤੇ ਮੇਰਾ ਇੱਥੇ ਕੰਮ ਨਹੀਂ ਚੱਲਦਾ ਅਤੇ ਮੈਨੂੰ ਵੀ ਬਾਹਰ ਭੇਜ ਦੇ।
ਘਰ ਹੀ ਰੋਟੀਆਂ ਖਾਂਦੇ ਪੀਂਦੇ ਸੀ।
ਮੈਂ ਇਹਨੂੰ ਕਿਹਾ ਵੀ ਤੇਰੇ ਕੋਲ ਕੰਮ ਹੋਣਾ ਨਹੀਂ ਗਾ। ਇਹ ਜਿੱਦ ਕਰਨ ਲੱਗ ਪਿਆ ਜ਼ਿਆਦਾ, ਕਦੀ ਮੈਂ ਮੇਰੇ ਕੁੱਟਣ ਲੱਗ ਪੈਣਾ, ਕਦੀ ਇਹਦੇ, ਅਤੇ ਮੋਮ ਹੋ ਗਏ। ਅਸੀਂ ਇਹਨੂੰ ਕਿਹਾ ਵੀ ਚੱਲ, ਇਹ ਏਜੰਟ 'ਤੇ ਚਲਾ ਗਿਆ। ਮੈਨੂੰ ਮੋਟਰਸਾਈਕਲ 'ਤੇ ਲੈ ਕੇ ਜਾਂਦਾ ਸੀ, ਮੈਨੂੰ ਚਲਾਉਣਾ ਨਹੀਂ ਆਉਂਦਾ ਮੋਟਰਸਾਈਕਲ, ਮੈਂ ਸਾਈਕਲ ਚਲਾਉਂਦਾ ਆ। ਇਹ ਉੱਥੇ ਕਰਿਆ ਅਤੇ ਸਿਰਫ ਮੈਂ ਪੈਸੇ ਹੀ ਭਰੇ ਇਹਨਾਂ ਦੇ,
ਅੱਛਾ, ਤੁਸੀਂ ਪੈਸੇ ਭਰੇ ਨੇ?
ਹਾਂਜੀ,
ਪੈਸੇ ਮੈਂ ਭਰੇ।
ਕਿੰਨੇ ਕਿੰਨੇ ਭਰੇ?
ਅਜੇ ਅਜੇ ਦੇ ਸਾਢੇ ਬਾਰਾਂ ਲੱਖ ਰੁਪਈਆ ਏਜੰਟ ਨੇ ਲਿਆ ਅਤੇ ਬਾਬੇ ਸੋਨੂੰ ਦਾ ਸਾਢੇ ਚਾਰ ਲੱਖ ਰੁਪਈਆ, ਬਾਬੇ ਦਾ ਦੋ ਲੱਖ ਰੁਪਈਆ ਇਹਨੇ ਭੈਣ ਦਾ ਜੇਠ ਦੇ ਕੇ ਗਿਆ।
ਇਹਦਾ ਮੈਂ ਪੰਜ
ਇਹ ਤੁਸੀਂ ਪੈਸੇ ਦਿੱਤੇ ਨੇ?
ਹਾਂਜੀ, ਪੈਸੇ ਅਸੀਂ ਲੈਣੇ ਆ।
ਤੁਸੀਂ ਕਿਉਂ ਦਿੱਤੇ?
ਗਰੀਬੀ ਦਾ ਵੀ ਸਾਡੇ ਆਉਂਦੇ ਸੀ, ਗਰੀਬ ਹੀ ਸੀ।
ਗਰੀਬੀ ਦਾ ਵੀ ਅਤੇ ਬਹੁਤ ਗਰੀਬ ਸੀਗੇ
ਅੱਛਾ, ਉਹ ਬਹੁਤ ਗਰੀਬ ਸੀਗੇ,
ਹਾਂਜੀ, ਗਰੀਬ ਸੀ। ਉਹਨਾਂ ਦੇ ਮੁੜ ਕੇ ਸਾਡੇ ਫਿਰ
ਅਤੇ ਮਿੰਨਤਾਂ ਤਰਲੇ ਕਰਦੇ ਰਹੇ ਸਾਡੇ।
ਪਰ ਪੈਸੇ ਭਰਨ ਦੇ ਬਾਵਜੂਦ ਫਿਰ ਤੁਹਾਡੇ ਨਾਲ ਇੱਦਾਂ ਕਰਵਾ ਰਹੇ, ਤੁਹਾਡਾ ਆਰੋਪ ਇਹੀ ਹੈ ਨਾ?
ਹਾਂਜੀ, ਧੀਰਜ ਨੇ ਸਾਢੇ ਅੱਠ ਲੱਖ ਰੁਪਈਆ ਦਿੱਤਾ ਏਜੰਟ ਨੂੰ, ਬਾਕੀ ਅਸੀਂ ਪੈਸੇ ਲੈਣੇ ਧੀਰਜ ਕੋਲੋਂ।
ਹਾਂਜੀ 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 ਲੈਣੇ ਆ।
ਇਹਦੇ ਬਾਹਰ ਲਿੰਕ ਹੋ ਗਏ ਅਤੇ ਲਿੰਕ ਕਰਕੇ ਸਾਡੇ ਧੀਰਜ ਨੇ ਕੇਸ ਵੀ ਕੀਤਾ ਕਮਿਸ਼ਨਰ ਦੇ, ਉਹਦੇ ਵਿੱਚੋਂ ਅਸੀਂ ਬਿਲਕੁਲ ਬਰੀ ਹੋ ਗਏ। ਉਹ ਕਹਿੰਦਾ ਪੈਸੇ ਤੁਸੀਂ ਦੇਣੇ ਆ।
ਅੱਛਾ, ਕੇਸ ਵੀ ਤੁਹਾਡੇ ਤੇ ਕੀਤਾ ਹੈ?
ਹਾਂਜੀ,
ਕੀਤਾ, ਹਾਂ ਪਹਿਲਾਂ ਕੇਸ ਧੀਰਜ ਨੇ ਕੀਤਾ, ਉਹ ਤੋਂ ਅਸੀਂ ਬਰੀ ਹੋ ਗਏ। ਡਿਪਟੀ ਕਮਿਸ਼ਨਰ ਦੇ ਜਾ ਕੇ ਉਹਨੇ ਹਾਲੇ ਸਾਨੂੰ ਕਲੀਨਿੰਗ ਮਿਲਣੀ ਆ, ਇੱਕ ਸ਼ੁੱਕਰਵਾਰ ਮਿਲਣੀ।
ਕਲੀਅਰੈਂਸ ਨਹੀਂ ਮਿਲੀ ਅਜੇ।
ਉਹ ਘਰੋਂ ਤਾਂ ਹੁਣ ਅਸੀਂ ਜਾ ਨਹੀਂ ਸਕਦੇ, ਕਲੀਨਿੰਗ ਅਸੀਂ ਕੌਣ ਲਿਆਵੇ, ਬੁੱਢੇ ਅਸੀਂ ਹੈਗੇ ਆ। ਪੈਂਹਠ ਸਾਲ ਦੀ ਮੇਰੀ ਉਮਰ ਆ, ਸਤਾਹਠ ਦੀ ਇਹਦੀ, ਚੁਰਾਸੀ ਸਾਲ ਦੀ ਮੇਰੀ ਸੱਸ। ਇਹ ਉਹ ਕਹਿੰਦਾ ਵੀ ਮੇਰਾ ਦਸ ਲੱਖ ਰੁਪਈਆ ਲੱਗਾ, ਧੀਰਜ ਕਹਿੰਦਾ ਮੈਨੂੰ ਦਸ ਲੱਖ ਦਿਓ। ਅਸੀਂ ਕਿਹਾ ਪੈਸੇ ਤਾਂ ਏਜੰਟ ਨੇ ਲੈ ਲਏ, ਅਸੀਂ ਵਿੱਚੋਂ ਕੀ ਲੈ ਲਿਆ, ਅਸੀਂ ਵਿੱਚ ਜਾਮਨ ਹੋ ਕੇ ਫਸੇ।
ਇਹ ਅਸੀਂ ਜਾਮਨੀ ਭਰੀ, ਹਾਂ।
ਤੁਸੀਂ ਸਿਰਫ ਜਾਮਣੀ ਭਰੀ ਸੀ?
ਫਿਰ ਮੇਰੇ ਘਰ ਵਾਲੇ ਨੂੰ ਨਾ
ਗਰੰਟੀ ਭਰੀ ਪੰਜ ਲੱਖ ਦੀ ਗਰੰਟੀ ਦਿੱਤੀ ਉਹਨੇ।
ਜੀ।
ਸਕੂਟਰ ਸਕੂ
ਪੰਜ ਲੱਖ ਰੁਪਈਆ ਧੀਰੇ ਦਾ ਮੈਂ ਦਿੱਤਾ ਕੋਲੋਂ, ਛੇ ਲੱਖ ਰੁਪਈਆ ਸੋਨੂੰ ਬਾਬੇ ਦਾ ਮੈਂ ਦਿੱਤਾ ਕੋਲੋਂ, ਇੱਕ ਅਜੇ ਕੁਮਾਰ ਆ ਉਹਦਾ ਪੂਰਾ ਚੌਦਾਂ ਲੱਖ ਬਾਰਾਂ ਲੱਖ ਰੁਪਈਆ ਮੈਂ ਦਿੱਤਾ ਕੋਲੋਂ, ਤੀਹ ਹਜ਼ਾਰ ਰੁਪਈਆ ਦਿੱਤਾ ਸੀ।
ਹਾਂ, ਉਹਨੇ ਸਿਰਫ ਅਜੇ ਨੇ ਤੀਹ ਹਜ਼ਾਰ ਰੁਪਈਆ ਦਿੱਤਾ। ਅਸੀਂ ਆਪਣੀ ਜਿਹੜੀ ਦੁੱਧ ਦੀ ਪੂੰਜੀ ਸੀ ਸਾਰੀ ਇਹਨਾਂ 'ਤੇ ਲਾਤੀ, ਵੀ ਕਹਿੰਦੇ ਸੀ ਅਸੀਂ ਉੱਧਰ ਜਾ ਕੇ ਕੰਮ ਕਰਾਂਗੇ ਮਾਤਾ, ਅਸੀਂ ਤੁਹਾਨੂੰ ਪੈਸੇ ਦੇਵਾਂਗੇ। ਉਹ ਤਿੰਨੇ ਧੀਰੇ ਨੇ ਵਿਗਾੜ ਦਿੱਤੇ, ਤਿੰਨੇ ਵਾਪਸ ਆ ਗਏ। ਉਹ ਉੱਧਰਲੀ ਜਰਮਨ ਛੇ ਮਹੀਨੇ,
ਅੱਛਾ, ਕਿੰਨੀ ਦੇਰ ਰਹੇ ਉੱਥੇ? ਛੇ
ਛੇ ਮਹੀਨੇ ਰਹੇ।
ਛੇ ਮਹੀਨੇ ਜਰਮਨ ਰਹਿ, ਚਾਲੀ ਹਜ਼ਾਰ ਰੁਪਈਆ ਉਹ ਹਰ ਮਹੀਨੇ ਗੌਰਮੈਂਟ ਦਿੰਦੀ ਰਹੀ।
ਮਹੀਨੇ ਰਹੇ।
ਚਾਰ ਘੰਟੇ ਕੰਮ ਨੂੰ ਲਾਇਆ ਵੀ ਚਾਰ ਘੰਟੇ ਤੁਸੀਂ ਕੰਮ ਕਰਿਆ ਕਰੋ। ਇਹਨਾਂ ਨੇ ਚਾਰ ਘੰਟੇ ਵੀ ਕੰਮ ਨਹੀਂ ਕੀਤਾ, ਇਹ ਵਾਪਸ ਆ ਗਏ।
ਅੱਛਾ, ਇਹ ਹੁਣ ਤੁਸੀਂ ਪੁਲਿਸ ਨੂੰ ਸਾਰੀ ਜਾਣਕਾਰੀ ਦੇ ਦਿੱਤੀ ਤੇ ਇਹਨਾਂ ਦੀ ਜਾਂਚ ਚੱਲ ਰਹੀ ਹੈ?
ਦਿੱਤੀ ਹਾਂਜੀ, ਸਾਰੀ ਦਿੱਤੀ ਆ ਜਾਂਚ ਇਹਨਾਂ ਨੂੰ, ਹਾਂ ਜਾਂਚ ਚੱਲਦੀ ਇਹਨਾਂ ਦੀ, ਹਾਂ ਜਾਂਚ ਚੱਲਦੀ।
ਜਾਂਚ ਚੱਲਦੀ।
ਅੱਛਾ, ਹੁਣ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਆਖਰ ਦੇ ਵਿੱਚ ਕਿਸੇ ਨੂੰ ਵੀ?
ਅਸੀਂ ਇਹ ਕਹਿਣਾ ਚਾਹੁੰਦੇ ਵੀ ਸਾਡਾ ਇਹਦੇ ਵਿੱਚ ਕੀ ਕਸੂਰ ਆ? ਜੇ ਕਿਸੇ ਦੀ ਮਦਦ ਕੀਤੀ ਆ, ਸਾਡੇ ਨਾਲ ਇਹ ਨਜਾਇਜ਼ ਗੱਲ ਹੋਈ ਆ, ਇਹਦਾ ਫੈਸਲਾ ਕੀਤਾ ਜਾਵੇ। ਪਰ ਜਿਹੜਾ ਜਸਪਾਲ ਭੱਟੀ ਆ, ਕੋਈ ਵੀ
ਸ਼ਹਿਨਾਜ਼ ਭੱਟੀ,
ਸ਼ਾਇਦ
ਸ਼ਹਿਨਾਜ਼ ਭੱਟੀ, ਸਾਨੂੰ ਨਾਮ ਨਹੀਂ ਉਹਦਾ ਵਿਚਾਰੇ ਦਾ ਲੈਣਾ ਆਉਂਦਾ, ਉਹ ਵੀ ਕਿਸੇ ਦਾ ਮਾਂ ਦਾ ਪੁੱਤ ਆ। ਮੈਂ ਬਹੁਤ ਆਪਣੇ ਪੁੱਤ, ਜੇ ਚਲੋ ਮੇਰੇ ਬੱਚੇ ਨੇ ਕੋਈ ਉੱਧਰ ਗਲਤੀ ਹੋ ਗਈ ਹੋਵੇ, ਉਹਨੂੰ ਮਾਫ ਕੀਤਾ ਜਾਵੇ, ਪਰ ਆਹ ਕੰਮ ਇੱਦਾਂ ਗੋਲੀਆਂ ਨਾ ਚਲਾਈਆਂ ਜਾਣ।
ਉਹਨੇ ਇੱਕੋ ਹੀ ਪਹਿਲੂ ਦੇਖਿਆ, ਉਹਨੇ ਸੁਣੀ ਆ, ਸਾਡੀ ਨਹੀਂ ਸੁਣੀ।
ਹਾਂ, ਜੇ ਜੇ ਕਿਸੇ ਨੇ ਗੋਲੀ ਚਲਾਉਣੀ, ਸਾਨੂੰ ਚੌਂਕ 'ਚ ਖੜ੍ਹੇ ਕਰਕੇ ਮਾਰ ਦਿਓ, ਪਿੱਠ ਪਿੱਛੇ ਸਾਡੇ ਵਾਰ ਨਾ ਕੋਈ ਕਰੇ, ਸਾਨੂੰ ਸਾਹਮਣੇ ਹੀ ਮਾਰ ਦਿਓ।
ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ?
ਅਸੀਂ ਅੱਜ ਵੀ ਮਰੇ, ਅਸੀਂ ਕੱਲ੍ਹ ਵੀ ਮਰੇ।
ਸ਼ਹਿਨਾਜ਼ ਭੱਟੀ ਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਸ਼ਹਿਨਾਜ਼ ਭੱਟੀ ਨੇ ਨਾ ਇੱਕ ਤਰਫਾ ਸੁਣੀ ਆ, ਦੂਜੀ ਗੱਲ ਸੁਣੀ ਨਹੀਂ। ਪੈਸੇ ਅਸੀਂ ਉਹਨਾਂ ਕੋਲ ਲੈਣੇ ਆ ਅਤੇ ਇਹਨਾਂ ਨੇ ਜਾ ਕੇ ਕਹਿ ਤਾ ਵੀ ਪੱਚੀ ਲੱਖ ਦਾ ਸਾਡਾ ਦਵਾ ਦਿਓ, ਬਾਕੀ ਤੁਸੀਂ ਲੈ ਲਓ।
ਨਹੀਂ, ਇਹ ਇਹ ਦੇਖੋ, ਉਹ ਤਾਂ ਜਿਹੜੇ ਤੁਸੀਂ ਬੰਦਿਆਂ ਦੀ ਗੱਲ ਕਰੋ INDIA ਦੇ ਰਹਿਣ ਵਾਲੇ,
ਹਾਂਜੀ,
ਇਹ INDIA ਦੇ ਆ,
ਉਹ ਪਾਕਿਸਤਾਨ ਕਿੱਦਾਂ ਲਿੰਕ ਹੋ ਗਿਆ?
INDIA ਉਹ ਇਹ ਧੀਰਜ ਕੁਮਾਰ ਜਰਮਨ ਸੀ, ਜਰਮਨ ਤੋਂ ਇਹਨਾਂ ਦੀ ਕੋਈ ਲਿੰਕ, ਕੋਈ ਬੰਦਾ ਕੋਈ ਲਾ ਟੱਕਰ ਟੁੱਕਰ ਗਿਆ ਇਹਨੂੰ।
ਲਿੰਕ ਬਣ ਗਿਆ ਬਾਹਰ,
ਹਾਂ, ਉੱਦਾਂ ਅਸੀਂ ਪਾਕਿਸਤਾਨ ਵਾਲੇ ਮੁੰਡੇ ਨੂੰ ਕੋਈ ਨਹੀਂ,
ਅੱਛਾ,
ਅਸੀਂ ਉਹਨੂੰ ਨਹੀਂ ਜਾਣਦੇ।
ਇੱਕ ਪਾਸੇ ਕਹਿ ਦਿੰਦੇ ਪਾਕਿਸਤਾਨ ਚੜ੍ਹਦਾ Punjab ਅਤੇ ਲਹਿੰਦਾ Punjab, ਅਸੀਂ ਭਾਈ ਭਾਈ, ਪਰ ਆ ਭਾਈ ਅਸੀਂ ਤਾਂ ਸਿੱਖ ਕੌਮ ਨੂੰ ਬਿਲੋਂਗ ਕਰਦੇ, ਪਰ ਅਸੀਂ ਸਾਰੇ ਧਰਮਾਂ ਨੂੰ ਹੀ ਮੰਨਦੇ, ਪਰ ਇਹਨਾਂ ਨੇ ਸਾਡੇ ਨਾਲ ਬੁਰਾ ਕੀਤਾ। ਅਸੀਂ ਸਾਡੇ ਤਾਂ ਹਾਲੇ ਕਰਮਾਂ 'ਚੋਂ ਗੋਹਾ ਵੀ ਨਹੀਂ ਨਿਕਲਿਆ। ਹਾਲੇ ਵੀ ਦੇਖ ਲਓ, ਚੌਦਾਂ ਗਾਈਆਂ ਮੇਰੇ ਕੋਲ, ਮੈਂ ਗਾਈਆਂ ਚੋਂਦੀ ਹਾਂ ਅਤੇ ਦੁੱਧ ਲਾਉਂਦੀ ਹਾਂ, ਅਤੇ ਬੱਚੇ ਦਾ ਪੈਸਾ ਵੀ ਸਾਨੂੰ ਘੱਟ ਹੀ ਪਾਉਂਦੇ ਆ।
ਚਲੋ ਬਹੁਤ ਮਿਹਰਬਾਨੀ। ਸੋ ਤੁਸੀਂ ਇਹ ਦੇਖਿਆ ਕਿ ਇਹ ਇੱਕ ਪਰਿਵਾਰ ਹੈ ਜਿਹੜੇ ਕਿ ਆਪਣੇ ਪਰਿਵਾਰ ਦਾ ਗੁਜ਼ਾਰਾ ਡੇਅਰੀ ਫਾਰਮਿੰਗ ਕਰਕੇ ਕਰ ਰਹੇ ਨੇ, ਜਿਸ ਤਰ੍ਹਾਂ ਕਿ ਤੁਸੀਂ ਦੇਖਿਆ। ਇਸ ਤੋਂ ਇਲਾਵਾ ਇਹਨਾਂ ਨੇ ਕਿਹਾ ਕਿ ਕੁਝ ਲੋਕਾਂ ਨੂੰ ਉਹਨਾਂ ਨੇ ਬਾਹਰ ਜਾਣਾ ਸੀ, ਜਿਸ ਦੀ ਇਹਨਾਂ ਨੇ ਜਾਮਣੀ ਭਰੀ ਸੀ, ਉਸ ਦਾ ਨਤੀਜਾ ਇਹ ਨਿਕਲਿਆ। ਹਾਲਾਂਕਿ ਇਹਨਾਂ ਦਾ ਇਹ ਕਹਿਣਾ ਵੀ ਕਿ ਉਹਨਾਂ ਕੋਲੋਂ ਲਗਭਗ ਪੱਚੀ ਛੱਬੀ ਲੱਖ ਰੁਪਏ ਲੈਣਾ, ਪਰ ਬਾਵਜੂਦ ਉਸਦੇ ਉਹਨਾਂ ਤੇ ਗੋਲੀ ਚਲਾਈ ਜਾਂਦੀ। ਤੇ ਹੁਣ ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਕੀ ਹਾਲ ਹੈ। ਹੁਣ ਇਹਨਾਂ ਦਾ ਇਹ ਕਹਿਣਾ ਕਿ ਸਾਨੂੰ ਇਸ ਤਰ੍ਹਾਂ ਦੀ ਜ਼ਿੰਦਗੀ ਨਾ ਦਿੱਤੀ ਜਾਵੇ ਤੇ ਖਾਸ ਕਰਕੇ ਪਾਕਿਸਤਾਨ 'ਚ ਬੈਠੇ ਜੇ ਕੋਈ ਡੋਨ ਹੈ, ਉਸ ਨੂੰ ਇਹ ਬੇਨਤੀ ਕਰਦੇ ਪਏ ਨੇ ਕਿ ਇੱਦਾਂ ਦੀ ਕੋਈ ਗੱਲ ਨਾ ਕਰੇ, ਬਲਕਿ ਦੂਜਾ ਪੱਖ ਵੀ ਸੁਣੇ। ਸੋ ਤੁਸੀਂ ਇਸ ਦੇ ਉੱਤੇ ਕੀ ਕਹਿਣਾ ਚਾਹੁੰਦੇ ਹੋ? ਤੁਹਾਨੂੰ ਕੀ ਲੱਗਦਾ ਹੈ ਕਿ ਕੀ ਹੋਇਆ ਹੋਏਗਾ? ਇਸ ਬਾਰੇ ਜ਼ਰੂਰ ਆਪਣੀ ਰਾਏ ਦਿਓ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਜਲੰਧਰ।